ਇਹਨਾਂ ਨੂੰ ਵੀ ਪਾਲਣ ਤੇ ਖਰਚਾ ਖੁਰਚਾ ਕਿੰਨਾ ਕੁ ਆਉਂਦਾ ਹੁੰਦਾ?
ਖਰਚਾ ਬਾਈ ਇੱਕ ਮੱਝ ਪਾਲ ਲਈ, ਦੋ kabutar ਪਾਲ ਲਏ, ਇੱਕ ਬਰਾਬਰ ਹੀ ਜ਼ਿਆਦਾ ਹੀ ਹੋਣਾ ਕਬੂਤਰਾਂ ਦਾ।
ਅੱਛਾ, ਇਹ ਵੀ ਬਹੁਤ ਮਹਿੰਗੇ ਹੁੰਦੇ ਨੇ ਯਾਰ ਜਿਹੜੇ ਸਹੀ kabutar ਹੈ।
ਬਹੁਤ ਜੀ ਬਹੁਤ ਵੇਚਦੇ ਆ ਲੋਕ, ਦੋ ਦੋ ਲੱਖ ਦੇ ਵੇਚ।
ਅੱਛਾ ਯਾਰ, ਐਸ ਗਲੀ 'ਚ ਵਾਹਵਾ ਰਸ਼ ਹੈ, ਇੱਥੇ ਫਿਰਦੇ ਵਾਹਵਾ kabutar ਬਾਜ਼, ਚੱਕੀ ਫਿਰਦੇ ਛਤਰੀਆਂ ਮੁੰਡੇ ਹੈ। ਕਿਹੜਾ ਕਿਹੜਾ ਪਿੰਡ ਆ ਬਈ ਆਪਣਾ? ਭੀੜੀ ਵਾਲਾ। ਤੂੰ ਤਾਂ ਫਿਰ ਜਾਣਦੇ ਹੋਗੇ ਮੈਨੂੰ। ਹੋਰ ਮੁੰਡੇ ਲੱਗੀ ਵੀ ਬਾਜੀ? ਇਹ ਆਪਣੇ ਪਿੰਡ ਕਿਹੜੀ ਕਰਾਈ ਹੈ, ਕੋਈ ਨਾਂ ਪਤਾ? ਤੇ ਕਿੰਨੇ kabutar ਛੱਡੇ ਸਾਰੇ ਬਈ?
ਅਹ ਪਚਾਨਵੇਂ, ਪਚਾਨਵੇਂ।
ਤੇ ਯਾਰ ਐਂ ਥੱਕਦੇ ਨਹੀਂ ਇਹ ਸਾਰਾ ਦਿਨ ਉੱਡੀ ਜਾਂਦੇ ਗਰਮੀ 'ਚ? ਕਿੰਨੇ ਕੁ ਨਗ ਰੱਖੇ ਬਾਈ?
ਸਾਡੇ ਕੋਲ ਦੋ ਢਾਈ ਸੌ kabutar ਹੋ ਗਏ ਇਹਦੇ ਕੋਲ।
ਦੋ ਢਾਈ ਸੌ। ਬਹੁਤ ਵਧੀਆ ਯਾਰ ਬਾਈ। ਤੇ ਯਾਰ ਉਹ ਵੇਖਿਆ ਜਾਵੇ ਆਪਾਂ ਜੇ ਚੰਗਾ kabutar ਆ ਤਾਂ ਮਹੀਨੇ ਦਾ ਕਿੰਨਾ ਖਰਚਾ ਆ ਜਾਂਦਾ ਨਕਲੀ ਖਾਣ ਪੀਣ ਤੇ? ਮੇਲਾ ਲੱਗਿਆ ਪਿਆ ਜੀ ਅੱਜ।
ਉਹ ਰਹੀ ਜਾਂਦੀ।
ਹਾਂ, ਦੂਜੇ ਬੰਦੇ ਫੜਨੇ ਹੁੰਦੇ ਆ, ਆਪਦੇ ਤੇ ਚੱਲ ਕੋਈ ਨਹੀਂ, ਸਾਰੇ ਰੋੜਾਂ ਨਹੀਂ ਦੇ। ਕੋਈ ਚੋਰੀ ਚੋਰੀ ਹੋਣ ਦਾ ਡਰ ਤਾਂ ਹੈ ਨਹੀਂ ਕਿ ਹੈਗਾ ਅੱਜ ਕੱਲ੍ਹ?
ਨਾ, ਆਪਣੇ ਤਾਂ ਹੈ ਨਹੀਂ, ਆਪਣੇ ਤਾਂ ਕੈਮਰੇ ਕੂਮਰੇ ਲੱਗੇ ਹੋਏ ਜੀ।
ਮੈਂ video video ਵੇਖੀ ਨਾ ਕਿ ਹੂਟਰ ਹਟਰ ਲਾਈ ਬੈਠੇ ਹੁੰਦੇ ਕਈ ਬੰਦੇ, ਹੈ ਨਾ?
ਹਾਂ, ਉਹ ਸਿਸਟਮ ਹੈਗਾ।
ਕਿੰਨੇ kabutar ਰਹਿ ਗਏ? ਸੱਤਰ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਸੇਫ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਤੇ ਰੱਖਣ ਜੀ। ਬਾਕੀ ਵਿਚਾਰ ਰੱਖੋ, ਤੁਹਾਨੂੰ ਪਤਾ ਹੀ ਹੈ ਜੋ ਸਥਿਤੀ ਹੁਣ bharat ਤੇ pakistan ਵਿਚਾਲੇ ਚੱਲ ਰਹੀ ਹੈ, ਪਰਮਾਤਮਾ ਮਿਹਰ ਕਰੇ। ਬਾਕੀ ਇੱਕ ਜ਼ਰੂਰੀ ਜਾਣਕਾਰੀ, ਜੇ ਕੋਈ ਵੀ ਮਤਲਬ ਕਿਸੇ ਮਜਾਇਲ ਦੀ ਜਾਂ ਵੈਸੇ ਕੋਈ video ਪਾਉਂਦਾ ਤਾਂ ਮਤਲਬ ਜੇ ਉਹ video ਫੇਕ ਨਿਕਲਦੀ ਹੈ ਤਾਂ ਉਹਦੇ 'ਤੇ ਕਾਰਵਾਈ ਹੋਊਗੀ। ਅਤੇ ਅੱਜ ਲੁਧਿਆਣੇ 'ਚ ਦੋ ਮੁੰਡਿਆਂ 'ਤੇ ਕਾਰਵਾਈ ਹੋਈ ਹੈ। ਜਿੰਨਾ ਚਿਰ ਪ੍ਰਸ਼ਾਸਨ ਉਹਦੀ ਪੁਸ਼ਟੀ ਨਹੀਂ ਕਰਦਾ ਵੀ ਇਹ ਸਹੀ ਹੈ ਕਿ ਮਤਲਬ ਗਲਤ ਹੈ, ਉਨਾ ਚਿਰ ਆਪਾਂ video ਨਹੀਂ ਪਾ ਸਕਦੇ। ਜੇ ਕੋਈ video ਪਾਉਂਦਾ ਤਾਂ ਉਹਨੂੰ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨਾ ਪਊਗਾ। ਅਤੇ ਬਾਕੀ ਫੇਕ ਜਿਹੜੀਆਂ ਅਫਵਾਹਾਂ ਖਬਰਾਂ ਉਹਨਾਂ ਤੋਂ ਬਚੋ, ਖਾਸ ਕਰਕੇ ਤੁਹਾਨੂੰ ਪਤਾ ਹੀ ਹੈ ਸਾਰੇ ਚੈਨਲ ਹੀ ਐਂ ਕਰੀ ਜਾਂਦੇ ਆ। ਬਾਕੀ ਮੇਰੇ ਹਿਸਾਬ ਨਾਲ ਜਿਹੜਾ ਬੀ ਬੀ ਸੀ panjabi ਹੈ ਉਹ ਸਹੀ ਹੈ ਅਤੇ ਜਾਂ ਰਵੀਸ਼ ਕੁਮਾਰ। ਅਤੇ ਹੁਣ ਤੱਕ ਰੌਲਾ ਬਹੁਤ ਪੈ ਰਿਹਾ, ਜਿਹੜੇ ਉਹੀ ਦਿਖਾਈ ਜਾਂਦੇ ਫਲਾਨਾ ਹੋ ਗਿਆ ਜੀ, ਧਮਕਾ ਹੋ ਗਿਆ, ਅਤੇ ਹਜੇ ਹੋਇਆ ਉਵੇਂ ਕੁਛ ਵੀ ਨਹੀਂ। ਤਾਂ ਕਰਕੇ ਝੂਠੀਆਂ ਅਫਵਾਹਾਂ ਤੋਂ ਬਚੋ ਅਤੇ ਆਪਦਾ ਧਿਆਨ ਰੱਖੋ। ਜੋ ਪ੍ਰਸ਼ਾਸਨ ਆਪਾਂ ਨੂੰ ਕਹਿੰਦਾ ਉਹ ਸਾਰੀਆਂ ਚੀਜ਼ਾਂ ਦਾ ਆਪਣੇ ਪਾਲਣਾ ਕਰੋ ਅਤੇ ਬਾਕੀ ਪਰਮਾਤਮਾ ਮਿਹਰ ਕਰੇ। ਇਹ ਤਾਂ ਸਭ ਕੁਛ ਚੱਲੀ ਜਾਣਾ। ਅਤੇ ਜਿਹੜਾ ਮਤਲਬ ਪੰਜਾਬ ਦਾ ਕਲਚਰ ਹੈ ਜਾਂ ਪੰਜਾਬ ਦੀਆਂ ਖੇਡਾਂ ਨਾਲ ਨਾਲ ਉਹ ਵੀ ਚੱਲੀ ਜਾਂਦੀਆਂ। ਅੱਛਾ ਜੀ, ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਸਾਡੇ ਪਿੰਡ bazi ਅੱਜ। ਕਿਉਂ ਬਾਈ ਜੀ, bazi ਅੱਜ?
ਬਾਜੀ ਹੈ ਜੀ, ਹਾਂਜੀ ਹਾਂਜੀ।
Very good. ਅਤੇ ਕਿਹੜਾ ਪਿੰਡ ਆ ਵੀ ਆਪਣਾ?
ਪਿੰਡ ਦਾ ਨਾਲ ਹੀ ਖੁੱਡੀਆਂ ਜੀ।
ਖੁੱਡੀਆਂ ਹੀ ਹੈ, ਘਰ ਦੇ ਬੰਦੇ ਹੀ ਫਿਰ ਤਾਂ।
ਹਾਂਜੀ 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 ਹਾਂਜੀ।
ਅਤੇ ਕਿੰਨੇ kabutar ਛੱਡੇ ਸਾਰੇ ਬਾਈ?
ਅਹ ਪਚਾਨਵੇਂ, ਪਚਾਨਵੇਂ।
ਪਚਾਨਵੇਂ।
ਹਾਂਜੀ।
ਅਤੇ ਕਿੰਨਾ ਨਾਮ ਨੂਮ ਹੁੰਦਾ ਬਾਈ?
ਇਹ kabutar ਮਗਰ ਪੰਦਰਾਂ ਸੌ ਦੇ ਹਿਸਾਬ ਨਾਲ ਲਾ ਲਓ ਹਿਸਾਬ ਕਿੰਨੇ ਕੁ ਬਣਦੇ ਜੀ।
ਅੱਛਾ, ਮਤਲਬ ਜਿਵੇਂ kabutar ਦਾ ਪੰਦਰਾਂ ਸੌ ਹੈ ਤਾਂ ਪਚਾਨਵੇਂ kabutar ਹੋ ਗਏ, ਪਚਾਨਵੇਂ ਗੁਣਾ ਪੰਦਰਾਂ ਸੌ ਕਰਿਓ ਕਿੰਨੇ ਬੰਦੇ ਲਾ ਕੇ ਵੇਖੀ ਮਾੜਾ ਹਿਸਾਬ।
ਹਾਂਜੀ ਹਾਂਜੀ। ਬਸ ਦੇਖ ਲਓ ਕਿੰਨੇ ਬਣਦੇ। ਅਹ
ਐਂਟਰੀ ਫੀਸ ਹੈਗੀ ਹੈ ਬਈ ਦੋਸਤੋ ਪੰਦਰਾਂ ਸੌ, ਤੇ ਜਿਵੇਂ ਪਚਾਨਵੇਂ ਹੋ ਗਏ ਤੇ ਉਹ ਜਿਹੜਾ ਟੋਟਲ ਬਣੂਗਾ ਉਹ ਨਾਮ ਦਿੱਤਾ ਜਾਂਦਾ ਹੈ ਨਾ।
ਹੂੰ ਇੱਕ ਲੱਖ ਤੇ ਸਾਢੇ ਕੁ ਬਿਆਲੀ ਹਜ਼ਾਰ ਬਣਦਾ ਬਾਈ ਜੀ, ਬਿਆਲੀ ਹਜ਼ਾਰ ਪੰਜ ਸੌ, ਬਿਆਲੀ ਹਜ਼ਾਰ ਪੰਜ ਸੌ।
ਇੱਕ ਲੱਖ ਸਾਢੇ ਬਿਆਲੀ ਹਜ਼ਾਰ, ਮਤਲਬ ਬਿਆਲੀ ਹਜ਼ਾਰ ਪੰਜ ਸੌ, ਇੱਕ ਲੱਖ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਇਹ ਬਾਈ ਫਿਰ ਸੈਕਿੰਡ ਨਾਮ ਵੀ ਕੱਢਦੇ ਕਿ ਨਹੀਂ?
ਫਸਟ ਤੇ ਸੈਕਿੰਡ।
ਸੈਕਿੰਡ। ਤੇ ਪਹਿਲੇ ਦਾ ਕਿੰਨਾ ਨਾਮ ਹੁੰਦਾ?
ਹਾਂਜੀ, ਪਹਿਲੇ ਦਾ ਹਜ਼ਾਰ ਹੋਊਗਾ, ਦੂਸਰੇ ਦਾ ਪੰਜ ਪੰਜ ਸੌ ਦੇ ਹਿਸਾਬ ਨਾਲ ਹੋਊਗਾ।
ਅੱਛਾ ਠੀਕ ਹੈ। ਤੇ ਇਹ ਫਿਰ ਬਾਜੀ ਬਈ ਰਾਤ ਨੂੰ ਖਤਮ ਹੋ ਜਾਂਦੀ ਕਿ ਨਹੀਂ ਹੁੰਦੀ?
ਸ਼ਾਮ ਨੂੰ ਇਹ ਜੇ ਹੁਣ ਕੱਲ੍ਹ ਨੂੰ ਸਵੇਰੇ ਦਾ ਪ੍ਰੋਗਰਾਮ ਜ਼ਿਆਦਾ ਕਬੂਤਰ ਰਹਿ ਗਏ ਤਾਂ ਕੱਲ੍ਹ ਸਵੇਰੇ ਵੀ ਛੱਡੇ ਜਾਣਗੇ ਜੀ।
ਤੇ ਫਿਰ ਰਾਤ ਨੂੰ ਪਤਾ ਕਿਵੇਂ ਲੱਗਦਾ ਕਿਹੜਾ ਬੈਠਾ ਕਿਹੜਾ ਨਹੀਂ?
ਰਾਤ ਨੂੰ ਹੁਣ ਰੰਗ ਕਲਰ ਲੱਗੇ ਜੀ, ਛਤਰੀਆਂ ਲੈਣਗੇ, ਬਿਠਾ ਲੈਣਗੇ ਜੀ।
ਅੱਛਾ, ਨਿਗਾਹ ਰੱਖਦੇ ਹੋ ਮੈਂ।
ਜੀ ਜੀ।
ਠੀਕ ਹੈ। ਤੇ ਪਹਿਲਾਂ ਬਈ ਤੁਸੀਂ ਕਿੰਨੀਆਂ ਬਾਜੀਆਂ ਬੁਜੀਆਂ ਜਿੱਤੀਆਂ, ਕੋਈ ਜਿੱਤੀਆਂ ਐਤਕੀ ਸਾਲ?
ਇਹ ਸੀਜ਼ਨ ਭਾਈ ਤਿੰਨ ਛੱਡੀਆਂ ਸੀ, ਦੋ ਜਿੱਤ ਲਈਆਂ, ਇੱਕ ਹਾਰ ਗਏ ਸੀ। ਅੱਜ ਤੀਜੀ ਵਾਰ ਚੌਥੀ ਬਾਜੀ ਆ।
ਹਾਂਜੀ, ਤੀਜੀ। ਪਹਿਲੇ ਵਾਲੀ ਬਾਜੀ ਕਿੱਥੇ ਜਿੱਤੀ ਸੀ ਬਾਈ?
ਪਹਿਲੀ ਆਪਣੇ ਰਾਇਕੇ ਦੇ ਨਾਲ ਹੀ ਪਿੰਡ, ਉੱਥੇ ਛੱਡੀ ਸੀ, ਇੱਕ ਬਠਿੰਡੇ ਦੇ ਨਾਲ ਪਰਲੇ ਪਿੱਛੇ।
ਅੱਛਾ, ਤੇ ਉੱਥੇ ਕਿਹੜਾ ਨਾਮ ਨੂੰ ਸੀ ਬਾਈ?
ਉੱਥੇ ਕਬੂਤਰ ਸੀਗੇ ਪੈਂਤੀ ਕਿ ਚਾਲੀ ਕਬੂਤਰ ਸੀ, ਐਂਟਰੀ ਵਾਲੀ ਬਾਜੀ ਸੀ, ਤਿੰਨ ਕਬੂਤਰਾਂ 'ਚ ਵੰਡ ਲਈ ਸੀ ਉੱਥੇ।
ਤੇ ਐਂਟਰੀ ਐਂਟਰੀ ਫੀਸ ਕਿੰਨੀ ਹੁੰਦੀ ਹੈ?
ਹਾਂਜੀ। ਐਂਟਰੀ ਬਣ ਕੇ ਜਿਵੇਂ ਇੱਥੇ ਸਤਾ ਪੰਦਰਾਂ ਸੌ ਸੀਗੀ, ਉੱਥੇ ਬਾ ਦੋ ਹਜ਼ਾਰ ਸੀਗੀ ਜੀ।
ਹਾਂਜੀ। ਨਹੀਂ, ਜਿਵੇਂ ਮੰਨ ਲਓ ਵੀ ਐਂਡ ਤੇ ਤਿੰਨ ਰਹਿ ਜਾਣ ਕਬੂਤਰ ਜਾਂ ਮਤਲਬ ਜਾਂ ਰਹਿ ਜਾਣ ਚਾਰ, ਫਿਰ ਬਾਜੀ ਵੰਡ ਸਕਦੇ, ਕੋਈ ਇਤਰਾਜ਼ ਤਾਂ ਨਹੀਂ ਕਰਦਾ ਹੈ?
ਹਾਂ ਹਾਂਜੀ, ਕੋਈ ਇਤਰਾਜ਼ ਨਹੀਂ।
ਜਾਂ ਉਹਦਾ ਨਾਮ ਵੀ ਅੱਧਾ ਅੱਧਾ ਕਰ ਲਓ, ਫਿਰ ਤਾਂ ਕੰਮ ਠੀਕ ਹੈ ਯਾਰ।
ਜੀ ਜੀ ਜੀ। ਹਾਂਜੀ ਹਾਂਜੀ।
ਤੇ ਇਹਨਾਂ ਨੂੰ ਵੀ ਪਾਲਣ ਤੇ ਖਰਚਾ ਖੁਰਚਾ ਕਿੰਨਾ ਕੁ ਆਉਂਦਾ ਹੁੰਦਾ?
ਖਰਚਾ ਬਾਈ ਇੱਕ ਮੱਝ ਪਾਲ ਲਈ, ਦੋ ਕਬੂਤਰ ਪਾਲ ਲਏ, ਇੱਕ ਬਰਾਬਰ ਹੀ ਹੈ, ਜ਼ਿਆਦਾ ਹੀ ਹੋਣਾ ਕਬੂਤਰਾਂ ਦਾ।
ਅੱਛਾ, ਵਾਕਈ ਸਹੀ ਗੱਲ ਆ ਯਾਰ। ਜਿਹਨੂੰ ਸ਼ੌਂਕ ਆ ਨਾ, ਬੱਬੂ ਮਾਨ ਦੇ ਕਹਿਣ ਨੂੰ ਇੱਕ ਸ਼ੌਂਕ ਕਬੂਤਰਬਾਜੀ ਦਾ, ਵਾਕਈ ਸਹੀ ਗੱਲ ਆ।
ਬਿਲਕੁਲ ਜੀ।
ਬਾਕੀ ਸ਼ੌਂਕ ਦਾ ਕੋਈ ਮੁੱਲ ਵੀ ਨਹੀਂ ਹੁੰਦਾ ਬਾਈ।
ਹਾਂਜੀ, ਬਿਲਕੁਲ ਜੀ। ਆ ਗਿਆ।
ਤੇ ਇੱਕ ਬਾਈ ਜਿਹੜੇ ਦੂਜੇ ਹੁੰਦੇ ਜਿਹੜੇ ਘਰਾਂ 'ਚ ਫਿਰਦੇ ਲੱਗੇ, ਉਹ ਹੁੰਦੇ ਕੰਮ ਦੇ ਕਿ ਨਹੀਂ?
ਕੰਮ ਦੇ ਸ਼ੌਂਕ ਆ ਬਾਈ ਜੀ ਨੇ ਹੁਣ ਨਹੀਂ ਮੱਥਾ ਮਾਰਨਾ, ਅਗਲਾ ਕਹਿੰਦਾ ਦਾਣੇ ਪਾਉਣੇ ਇਹਨਾਂ ਨੂੰ ਪਾਲਣੇ ਬਸ।
ਤੇ ਇਹ ਨਸਲ ਕਿਹੜੀ ਹੁੰਦੀ ਹੈ?
ਇਹ ਉੱਡਣ ਵਾਲੇ ਕਬੂਤਰ ਇਹ ਤਾਂ ਹੁਣ ਵੱਖੋ ਵੱਖਰੇ ਨਾਂ ਚੱਲ ਰਹੇ ਜੀ ਅੱਜ ਕੱਲ੍ਹ, ਕੋਈ ਕਹਿੰਦਾ ਕਿਹਦੇ ਵਾਲੇ, ਕੋਈ ਕਿਹਦੇ ਵਾਲੇ ਆ।
ਅੱਛਾ, ਚਲੋ ਵਧੀਆ ਬਾਈ, ਪਰਮਾਤਮਾ ਤੁਹਾਨੂੰ ਜਿੱਤ ਨਸੀਬ ਕਰੇ।
ਬਸ। ਹਾਂਜੀ। ਚਲੋ ਧੰਨਵਾਦ ਜੀ ਤੁਹਾਡਾ ਜੀ ਬਹੁਤ ਬਹੁਤ।
ਅੱਛਾ, ਸਾਰੇ ਫਿਰ ਨਿਗਾਹ ਰੱਖਦੇ, ਜੇ ਹੋਰ ਦਾ ਬਹਿ ਗਿਆ ਤੁਸੀਂ ਦੱਸ ਦੋਗੇ ਵੀ ਬਹਿ ਗਿਆ ਹੈ, ਫਿਰ ਤੇਰੇ 'ਚ ਪੂਰਾ ਨਿਗਾਹ ਰੱਖਦਾ ਦੂਜਾ ਬੰਦਾ ਵੀ।
ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਸਰ। ਬਿਲਕੁਲ
ਜਮਾਂ ਜੀ ਜਮਾਂ ਜੀ।
ਹੂੰ, ਵੀ ਕਿਤੇ ਉਹਦਾ ਨਾ ਬਹਿ ਗਿਆ ਹੋਵੇ।
ਜੀ, ਬਿਲਕੁਲ। ਬਸ ਪੂਰੇ।
ਹਾਂਜੀ,
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ,
ਓਕੇ ਜੀ।
ਠੀਕ ਆ ਭਰਾ।
ਚਲੋ ਜੇ ਵੀ ਨਾਲ ਨਾਲ ਚੱਲਦਾ ਰਹਿੰਦਾ ਦੇਖਦੇ ਤਾਂ ਆ ਜਾਂਦਾ ਇੱਕ ਮੈਨੂੰ ਲੱਗਦਾ। ਬਾਕੀ ਇਹਨਾਂ ਦੀ ਨਿਗਾਹ ਬਹੁਤ ਤੇਜ਼ ਹੁੰਦੀ ਹੈ ਬਈ ਜਿਹੜੇ ਕਬੂਤਰ ਰੱਖਦੇ ਆ ਨਾ। ਆਪਾਂ ਇੰਟਰਵਿਊ ਵੀ ਕਰੀ ਚਾਚੇ ਮੈਟੀ ਦੀ। ਹਾਂ, ਉਹ ਜਾਂਦਾ ਇੱਕ। ਵਾਹ ਜੀ ਵਾਹ, ਬਹੁਤ ਉੱਡੇ ਫਿਰਦੇ ਆ ਬਾਈ। ਸ਼ਾਇਦ ਕੈਮਰੇ 'ਚ ਨਾ ਆਪਾਂ ਦਿਖਾ ਸਕੀਏ, ਪਰ ਉੱਡੇ ਬਹੁਤ ਫਿਰਦੇ ਆ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਿਓ। ਇੱਧਰ ਵੀ ਖੜਾ ਬਾਈ ਯਾਰ ਕਹਿੰਦਾ ਮੋਟਰਸਾਈਕਲ, ਉੱਧਰ ਵੀ ਖੜੇ ਆ। ਵਾਹ ਵੀ ਵਾਹ, ਬੈਠੇ ਮੁੰਡੇ। ਕਿਹੜਾ ਪਿੰਡ ਆ ਬਈ ਆਪਣਾ?
ਹਾਂਜੀ, ਮੇਰੇ ਘੁੱਕੀ ਵਾਲੀ।
ਘੁੱਕੇ ਵਾਲੀ।
ਹਾਂਜੀ
ਅੱਛਾ, ਬਾਜੀ ਤੇ ਆਇਆ ਫਿਰ।
ਹਾਂਜੀ।
ਕਿੱਥੇ ਕਬੂਤਰ ਆਪਣਾ?
ਕਬੂਤਰ ਫਿਰਦਾ ਜੀ, ਚਾ ਲੱਗ ਗਿਆ, ਟਾਈਮ ਲੱਗ ਰਿਹਾ ਉੱਥੇ।
ਫਿਰਦੇ ਆ ਜੀ, ਦੇਖੀ ਜਾਂਦੇ, ਟਾਈਮ ਲੱਗ ਰਿਹਾ ਕਿਰਾਂ।
ਅੱਛਾ, ਕਿੰਨੇ ਕਬੂਤਰ ਰਹਿ ਗਏ ਵੀ ਸਾਰੇ?
ਸਾਰੇ ਦੇਖੋ ਹੀ ਕਿਰਾਂ ਭਾਈ ਨਹੀਂ, ਟੋਟਲ ਕਿੰਨੇ ਰਹਿ ਗਏ?
ਪਚਾਨਵੇਂ ਉੱਡੇ ਸੀ।
ਹਾਂ, ਪਚਾਨਵੇਂ ਅੱਡੇ ਸੀਗੇ ਜੀ।
ਹਾਂਜੀ, ਪਚਾਨਵੇਂ ਉੱਡੇ।
ਕੋਈ ਹੈ ਆਈਡੀਆ ਕਿੰਨੇ ਕੁ ਰਹਿ ਗਏ ਹੋਣੇ ਆ?
ਹਾਂ, ਹੈਗੇ ਆ ਪੰਜਾਹ ਦੇ ਨੇੜੇ ਤੇੜੇ kabutar ਹੈਗੇ ਜੀ।
ਤੇ ਕਿੰਨੇ ਵਜੇ ਤੱਕ ਬਾਜੀ ਚੱਲਦੀ ਹੁੰਦੀ ਹੈ ਬਈ?
ਉਹ ਫਾਈਨਲ ਟਾਈਮ ਸੱਤ ਵਜੇ ਤੱਕ ਹੁੰਦਾ ਜੀ।
ਸੱਤ ਵਜੇ ਤੱਕ।
ਹਾਂਜੀ, ਜਿਵੇਂ ਦੋ ਰਹਿ ਗਏ, ਤਿੰਨ ਰਹਿ ਗਏ, ਉਹਨਾਂ ਨੂੰ ਬਾਜੀ ਦੇ ਦੇਣਗੇ।
ਹੂੰ।
ਜੇ ਵਾਹਵਾ ਹੋ ਗਏ ਫਿਰ ਦੂਸਰੇ ਪਵਾ ਸਕਦੇ।
ਬਾਹਲੇ ਹੋਏ ਫਿਰਦੇ।
ਫਿਰ ਵੰਡੀ ਜਾਂਦੀ ਬਾਜੀ
ਹਾਂ, ਵੰਡੀ ਵੀ ਜਾਂਦੇ, ਕਈ ਤਾਂ ਦੂਸਰੇ ਵੀ ਪਵਾ ਦਿੰਦੇ ਆ ਜੀ।
ਦੂਸਰੇ ਬਦਰ ਅਗਲੇ ਦਿਨ
ਹਾਂਜੀ, ਅਗਲੇ
ਹਾਂ, ਅਗਲੇ ਦਿਨ।
ਉਹ ਲਾ ਲਓਗੇ ਰਾਤ ਨੂੰ।
ਦਿਨ ਉੱਡਦੇ ਆ ਫਿਰ। ਹਾਂਜੀ।
ਹਾਂਜੀ ਹਾਂਜੀ।
ਤੇ ਯਾਰ ਐਂ ਥੱਕਦੇ ਨਹੀਂ ਇਹ ਸਾਰਾ ਦਿਨ ਉੱਡੀ ਜਾਂਦੇ ਗਰਮੀ 'ਚ? ਕਿ ਹੁੰਦੀ ਇਹਨਾਂ ਦੀ ਕੋਈ ਪ੍ਰੈਕਟਿਸ?
ਨਾ, ਪ੍ਰੈਕਟਿਸ ਦਾ ਇੱਕ ਹਿਸਾਬ ਦੀ ਪ੍ਰੈਕਟਿਸ ਹੁੰਦੀ ਹੈ ਜੀ। ਜਿਵੇਂ ਘਰੇ ਡਾਂਗਾ ਡੂੰਗਾ ਪਵਾ ਲੈਂਦੇ ਆ, ਬਦਾਮ ਬਦੂਮ ਪਾਈ ਜਾਂਦੇ ਆ ਬੰਦੇ ਬਾਹਲਾ ਜੀ।
ਅੱਛਾ, ਬਦਾਮਾਂ ਨਾਲ ਫਰਕ ਬਹੁਤ ਪੈਂਦਾ ਹੈ।
ਹਾਂ, ਖੁਰਾਕ ਖਰੂਕ ਖਾਂਦੇ ਸਿਆਲ 'ਚ ਵੀ ਬੈਠੇ।
ਹਾਂ, ਸਿਆਲ 'ਚ ਵੀ ਬੈਠੇ ਖੁਰਾਕ ਖਰੂਕ ਖਾਈ ਜਾਂਦੇ ਆ ਜੀ, ਫਿਰ ਆਹ ਚੱਕਰ ਹੋ ਜਾਂਦਾ ਜੀ।
ਤੇ ਤੁਸੀਂ ਕੋਈ ਪਹਿਲਾਂ ਬਾਜੀ ਜਿੱਤੀ ਇਦੋਂ?
ਹਾਂ।
ਹਾਂ ਜੀ, ਜਿੱਤੀਆਂ ਜੀ, ਪੰਜ ਛੇ ਵਾਰੀ ਜਿੱਤੀਆਂ ਜੀ।
ਕਿੱਥੇ?
ਪੰਜ ਛੇ ਵਜੇ।
ਪੰਜ ਛੇ ਬਾਜੀਆਂ।
ਹਾਂਜੀ ਹਾਂਜੀ।
ਵੈਰੀ ਗੁੱਡ ਯਾਰ, ਸ਼ੌਂਕ ਹੈ, ਬਚਪਨ ਤੋਂ ਸ਼ੌਂਕ ਹੈ।
ਹਾਂਜੀ, ਵੈਸੇ ਬਚਪਨ ਹੀ ਹੈ, ਹੁਣ ਬਚਪਨ ਹੀ ਚੱਲੀ ਜਾਂਦਾ, ਸ਼ੌਂਕ ਹੀ ਹੈ ਜੀ।
ਹਾਂਜੀ, ਬਚਪਨ ਤੋਂ। ਐਂ ਤਾਂ ਕਾਲਜ ਕਾਲਜ ਲੱਗ ਰਿਹਾ
ਹਾਂ, ਕਿੰਨੀ ਉਮਰ ਹੋ ਗਈ?
ਮੇਰੀ ਹੋ ਗਈ ਸਾਢੇ ਅਠਾਰਾਂ ਸਾਲ ਹੋ ਗਈ।
ਸੀ, ਇਹ ਕਾਲਜ ਲੱਗ ਰਿਹਾ।
ਅਠਾਰਾਂ ਸਾਲ।
ਹਾਂਜੀ।
ਤੇ ਤੁਹਾਡੀ ਕਿੰਨੀ ਉਮਰ ਹੈ ਬਾਈ?
ਮੇਰੀ ਹੈਗੀ ਆ ਵੀਹ ਸਾਲਾਂ ਦਾ ਹੋ ਗਿਆ ਮੈਂ।
ਵੀਹ ਸਾਲਾਂ ਦੇ ਹੋ ਗਏ। ਨਹੀਂ ਯਾਰ ਵਧੀਆ ਹੈ।
ਹਾਂ, ਬਾਰਾਂ ਸਾਲਾਂ ਇਹ ਕਾਲਜ ਪੜ੍ਹੀ ਜਾਂਦਾ ਸੀ ਤੇ ਮੈਂ ਪਲੱਸ ਟੂ ਛੱਡ ਗਿਆ ਸੀ।
ਅੱਛਾ, ਕਿਹੜੇ ਥਾਂ ਪੜ੍ਹਦਾ ਇਹ?
ਹਾਂਜੀ, ਨਾ ਨਾ ਦੀਦੀ ਆ।
ਇਹ ਪੜ੍ਹਦਾ ਐਸ ਬੀ ਐਸ ਕਾਲਜ ਪੜ੍ਹਦਾ ਕਾਲੇ ਨੇ ਕੋਲ।
ਕਾਲਿਆਂ ਵਾਲੀ ਕੋਲੇ। ਠੀਕ ਹੈ ਠੀਕ ਹੈ ਠੀਕ ਹੈ, ਚੱਲ ਚੰਗੀ ਗੱਲ ਹੈ।
ਹੈਲੋ।
ਕਿੰਨੇ ਕੁ ਨਗ ਤੁਹਾਡੇ ਕੋਲੇ?
kabutar
ਹਾਂ,
ਹੈਲੋ।
kabutar ਸਾਡੇ ਕੋਲ ਸੌ ਪਲੱਸ ਹੋਣਗੇ, ਸੌ ਤੋਂ ਜ਼ਿਆਦਾ ਹੀ ਹੋਣਗੇ।
ਅੱਛਾ ਯਾਰ,
ਹਾਂਜੀ।
ਹਾਂਜੀ, ਸੱਤ ਅੱਠ ਫੁੱਟ।
ਕਬੂਤਰਾਂ ਨਾਲ ਕੋਈ kabutar ਬਹੁਤ ਹੁੰਦੇ ਹਨ।
ਹਾਂ, ਸੱਤ ਅੱਠ ਫੁੱਟ ਜੀ।
ਫਿਰ ਸ਼ੌਂਕ ਤਾਂ ਫਿਰ ਹੀ ਮੁੱਕਦਾ ਜੀ ਬੰਦੇ ਦਾ।
ਹਾਂ, ਨਹੀਂ ਉਹ ਕੋਈ ਚੋਰੀ ਚੋਰੀ ਹੋਣ ਦਾ ਡਰ ਤਾਂ ਹੈ ਨਹੀਂ ਕਿ ਹੈਗਾ ਅੱਜ ਕੱਲ੍ਹ?
ਨਾ, ਕੈਮਰੇ ਲੱਗ ਰਹੇ ਜੀ।
ਨਾ, ਆਪਣੇ ਤਾਂ ਹੈ ਨਹੀਂ, ਆਪਣੇ ਤਾਂ ਕੈਮਰੇ ਕੂਮਰੇ ਲੱਗੇ ਹੋਏ ਜੀ।
ਮੈਂ video video ਵੇਖੀ ਨਾ, ਕਈ ਹੂਟਰ ਹਟਰ ਲਾਈ ਬੈਠੇ ਹੁੰਦੇ ਕਈ ਬੰਦੇ, ਹਨਾ?
ਹਾਂ, ਕੈਮਰੇ ਲੱਗ ਰਹੇ
ਹਾਂ, ਉਹ ਸਿਸਟਮ ਹੈਗਾ, ਆਪਣੇ ਕੈਮਰੇ
ਕਈ
ਸਾਡੇ।
ਕੂਮਰੇ ਵੀ ਲੱਗੇ ਹੈਗੇ ਆ।
ਥਾਵਾਂ ਤੇ ਤਾਂ ਹੈਗਾ। ਹਾਂ, ਇਹ ਵੀ ਬਹੁਤ ਮਹਿੰਗੇ ਹੁੰਦੇ ਨੇ ਯਾਰ ਜਿਹੜੇ ਸਹੀ kabutar ਹੈ।
ਬਹੁਤ ਹੀ ਬਹੁਤ ਵੇਚਦੇ ਆ ਲੋਕ, ਦੋ ਦੋ ਲੱਖ ਦੇ ਵੇਚਦੇ ਆ।
ਬਹੁਤ ਹੀ
ਅੱਛਾ ਯਾਰ, ਜੋੜਾ ਕਿ ਇਕੱਲਾ
ਹਾਂ। ਨਾ, ਜੋੜਾ ਹੀ ਵੇਚਦਾ ਕਿ ਇਕੱਲਾ ਹੀ ਵੇਚ ਦਿੰਦਾ, ਉਹ ਤਾਂ ਫਿਰ ਅੱਡੋ ਅੱਡ
ਜੋੜਾ ਹੋਇਆ।
ਲੱਗੀ ਫੱਬੀ ਹੈ?
ਹਿਸਾਬ ਤੇ। ਹਾਂ।
ਆ ਬਾਕੀ ਜਿਵੇਂ ਹੁਣ ਕੋਈ ਜ਼ਿਆਦਾ ਬਾਰੀਆਂ ਦਿੱਤਾ ਹੋਵੇ ਉਹ ਮਹਿੰਗਾ ਹੋਊਗਾ।
ਹਾਂਜੀ, ਆਹ
ਹਾਂ,
ਨਹੀਂ ਨਹੀਂ ਵਧੀਆ ਯਾਰ, ਸ਼ੌਂਕ ਦਾ
ਸਿਸਟਮ ਹੈ।
ਬਾਕੀ ਇਹਦੀ ਵੀ ਨਸਲ ਹੁੰਦੀ ਹੈ।
ਕੋਈ ਮੁੱਲ ਨਹੀਂ ਬਾਈ। ਹਾਂ, ਨਹੀਂ ਸਹੀ ਗੱਲ, ਸਹੀ ਗੱਲ। ਚਲੋ ਪਰਮਾਤਮਾ ਮਿਹਰ ਕਰੇ, ਖੇਡੋ, ਕਰੋ enjoy.
ਕਰਦੇ ਜੀ ਬਸ।
ਓਕੇ ਬਾਈ। ਆਹ ਦੇਖ ਲਓ, kabutar ਨਾਲ ਉੱਡੀ ਜਾਂਦੇ ਇਹਨਾਂ ਦੇ ਨਾਲ ਬੰਦੇ ਵੀ ਉਵੇਂ ਬਾਹਰ ਬੈਠੇ ਹੁੰਦੇ ਆ। ਸਹੀ ਗੱਲ ਹੈ। ਉਹਨਾਂ ਚਿਰ ਜਿੰਨ ਚਿਰ ਮਤਲਬ kabutar ਆਸਮਾਨ ਤੇ ਆ ਤੇ ਬੰਦੇ ਵੀ ਵਿਚਾਰੇ ਨਿਗਾਹ ਅਸਮਾਨ ਤੇ ਰਹਿੰਦੀ, ਤਾਂ ਤਾਂ ਨੂੰ ਝਾਕੀ ਜਾਂਦੇ ਰਹਿੰਦੇ ਵਿਚਾਰੇ। ਇੱਕ ਭਾਈ ਉਹ ਖੜਾ ਮੈਨੂੰ ਲੱਗਦਾ ਯਾਰ, ਇਹ ਚੁੱਪ ਕਰਕੇ ਜੇ ਬਾਜੀ ਪਾ ਦਿੰਦੇ, ਮੈਨੂੰ ਲੱਗਦਾ ਕੋਈ ਦੱਸਿਆ ਦੁੱਸਿਆ ਤਾਂ ਹੈ ਨਹੀਂ ਕਿਸੇ ਨੇ ਪਿੰਡ ਬਾਜੀ ਹੈ। ਉਹ ਵੀ ਬਾਈ ਲੱਗਿਆ ਪਿਆ। ਵਾਹ ਵੀ ਵਾਹ। ਬਾਕੀ ਸੁਖਵੰਤ ਸਿੰਘ ਮਾਨ ਸਾਹਿਬ, ਤੁਸੀਂ ਪਿੰਡ ਪਹੁੰਚੇ ਨਹੀਂ, ਤੁਹਾਡੀ ਬੇਸਬਰੀ ਨਾਲ ਵੇਟ ਹੋ ਰਹੀ ਹੈ ਪਿੰਡ 'ਚ। ਉਧਰ ਫੱਟਿਆਂ ਤੇ ਖੇਡ ਰਹੇ ਤਾਸ਼ ਬਜ਼ੁਰਗ। ਹੋਰ ਬਾਈ ਉੱਡੀ ਜਾਂਦਾ kabutar? ਕਿਹੜਾ ਪਿੰਡ ਆਪਣਾ? ਹੱਸੂ। ਕਿੰਨੇ kabutar ਰਹਿ ਗਏ?
ਫਿਰਦੇ ਹੋਣਗੇ ਸੱਤਰ kabutar ਬਈ।
ਸੱਤਰ। ਤੇ ਜਿੰਨੇ ਰਹਿ ਗਏ ਮਤਲਬ ਤੜਕੇ ਨਾ ਆਉਂਗੇ ਫਿਰ? ਮੰਨ ਲਾ ਜੇ ਤੀਹ ਵੱਜ ਗਏ, ਚਾਲੀ ਵੱਜ ਗਏ।
ਹਾਂ ਹਾਂ, ਤੜਕੇ ਉੱਠਣਗੇ।
ਲਓ ਜੀ, ਦੂਰੋਂ ਦੂਰੋਂ ਬੰਦੇ ਆਏ, ਮੈਨੂੰ ਤਾਂ ਪਤਾ ਨਹੀਂ ਸੀ ਬਾਜੀ ਚੱਲ ਰਹੀ ਹੈ ਪਿੰਡ 'ਚ। ਐਸ ਗਲੀ 'ਚ ਵਾਹਵਾ ਰਸ਼ ਹੈ, ਇੱਥੇ ਫਿਰਦੇ ਵਾਹਵਾ kabutar ਬਾਜ਼। ਬਹੁਤ ਮਹਿੰਗਾ ਸ਼ੌਂਕ ਹੈ ਵੀ ਬਾਈ, ਮਹਿੰਗਾ ਤੇ ਸਮਾਂ ਦੇਣਾ ਪੈਂਦਾ ਸਾਰਾ ਸਾਰਾ ਦਿਨ। ਹੋਰ ਮੁੰਡਿਓ ਲੱਗੀ ਵੀ ਬਾਜੀ? ਇਹ ਆਪਣੇ ਪਿੰਡ ਕਿਹੜੀ ਕਰਾਈ ਹੈ, ਕੋਈ ਨਾਂ ਪਤਾ ਹੈ?
ਇਹ ਬਾਬੇ ਸਰਦੂਲ ਖਾਨ ਕਰੀ।
ਤੂੰ ਤਾਂ ਪਿੰਡ ਦਾ ਬੰਦਾ ਹੀ ਫਿਰਦਾ। ਅੱਛਾ, ਕਿਹੜੀ ਕਰਾਈ ਹੈ?
ਬਾਬੇ ਸਰਦੂਲ ਖਾਨ ਨਹੀਂ।
ਅੱਛਾ, ਮੈਂ ਕਿਹਾ ਚਾਚੇ ਮੈਡੀ ਵਰਗੇ ਨੇ ਕਰਾਈ ਹੈ।
ਨਹੀਂ ਨਹੀਂ।
ਤੂੰ ਵੀ ਛੱਡਿਆ kabutar ਕੋਈ?
ਆ ਨਹੀਂ, ਆਪਣੇ ਬਾਈ ਨੇ ਛੱਡਿਆ।
ਇਹ ਬਾਈ ਕਿਹੜੇ ਪਿੰਡੋਂ ਹੈ?
ਮਾਸੀ ਦੇ ਮੁੰਡੇ ਆਪਣੇ।
ਜੱਸੀ ਪਾਉਣ ਵਾਲੀ ਤੋਂ। ਠੀਕ ਹੈ ਠੀਕ ਹੈ। ਉਹ ਬਹੁਤ ਦੂਰੋਂ ਦੂਰੋਂ ਬੰਦੇ ਆਏ ਯਾਰ ਹਨਾ।
ਆ ਮੁੰਡੇ ਦੀ ਬਣਾ ਦੇ ਬਈ। ਆ ਹਾਂ, ਹੁੰਦਾ ਉਸਤਾਦ ਆ ਬਈ ਸਾਡਾ।
ਉਸਤਾਦ ਹੈ। ਬਾਈ ਦਾ ਪਿੰਡ ਕਿਹੜਾ ਹੈ?
ਜੱਸੀ ਪੋਲੀ ਸੋਨੀ ਉਹਦਾ ਨਾਮ।
ਇਸ ਠੀਕ ਹੈ ਠੀਕ ਹੈ। ਸੋਨੀ ਬਾਈ ਫਿਰ ਪੂਰਾ ਮਸ਼ਹੂਰ ਲੱਗਦਾ ਹੈ।
ਕਿੰਨੇ ਕੁ ਨਗ ਰੱਖੇ ਬਾਈ?
ਸਾਡੇ ਕੋਲ ਦੋ ਢਾਈ ਸੌ ਕਬੂਤਰ ਹੋਊ ਇਹਦੇ ਕੋਲ ਬਈ।
ਦੋ ਢਾਈ ਸੌ। ਬਹੁਤ ਵਧੀਆ ਯਾਰ ਬਾਈ। ਤੇ ਯਾਰ ਉਹ ਵੇਖਿਆ ਜਾਵੇ ਆਪਾਂ ਜੇ ਚੰਗਾ ਕਬੂਤਰ ਆ ਤਾਂ ਮਹੀਨੇ ਦਾ ਕਿੰਨਾ ਖਰਚਾ ਆ ਜਾਂਦਾ ਉਹਨਾਂ ਕੱਲੀ ਖਾਣ ਪੀਣ ਤੇ?
ਕੱਲੇ ਕਬੂਤਰ ਤੇ ਬਈ ਪੰਜ ਸੱਤ ਹਜ਼ਾਰ ਦਾ ਖਰਚਾ ਆ ਜਾਂਦਾ ਮਹੀਨੇ ਦਾ।
ਮਹੀਨੇ ਦਾ ਬਦਾਮ ਬਦੂਮ ਪਾ ਕੇ।
ਬਾਈ ਛੱਡਣ ਤੋਂ ਲੈ ਕੇ ਦਸ ਹਜ਼ਾਰ ਤੱਕ ਦਾ ਖਰਚਾ ਆ ਜਾਂਦਾ ਇੱਕ ਕਬੂਤਰ ਦਾ।
ਠੀਕ ਹੈ। ਤੇ ਜਿਹੜੇ ਬਾਹ ਬਾਜੀ ਬੂਜੀ ਤੇ ਰੁਪਏ ਬਹੁਤ ਲੱਗਦੇ ਆ।
ਹਾਂ, ਬਾਈ ਸੌ ਬਾਈ ਸੌ ਐਂਟਰੀ ਹੁੰਦੀ, ਸਤਾਈ ਸੌ, ਤਿੰਨ ਹਜ਼ਾਰ ਇਹ ਜਿਹਾ।
ਹਾਂ, ਤੇ ਅੱਜ ਪੰਦਰਾਂ ਸੌ ਹੈ।
ਬਿਆਲੀ ਸੌ।
ਤੇ ਬਾਕੀ ਅੱਜ ਆਦੇ ਕਬੂਤਰ ਹਜੇ ਬਾਹ ਪਏ ਜਾਣ।
ਹਾਂ, ਪਚਾਨਵੇਂ ਕਬੂਤਰ ਉੱਡਿਆ ਬਈ ਇੱਥੇ, ਸਤਾਰਾਂ ਸੌ ਐਂਟਰੀ ਨਾਲ।
ਹਾਂ, ਉਹ ਦੱਸ ਦੱਸਦੇ ਸੀ। ਹਾਂ, ਸਤਾਰਾਂ ਸੌ ਕਿ ਪੰਦਰਾਂ ਸੌ?
ਸਤਾਰਾਂ ਸੌ, ਦੋ ਸੌ ਰੁਪਇਆ ਰੋਟੀ ਖਰਚੇ ਦਾ ਖਰਚਾ।
ਅੱਛਾ ਅੱਛਾ, ਉਹ ਠੀਕ ਹੈ, ਠੀਕ ਹੈ, ਸਮਝ ਗਿਆ। ਸਤਾਰਾਂ ਭਰਨਾ ਸਤਾਰਾਂ ਸੌ ਪਿਆ ਵੀ ਜੇ ਜਿੱਤੋਗੇ ਤਾਂ ਪੰਦਰਾਂ ਸੌ ਦੇ ਹਿਸਾਬ ਨਾਲ ਮਿਲਣਗੇ। ਠੀਕ ਹੈ, ਠੀਕ ਹੈ ਬਈ, ਵਧੀਆ। ਚੱਲ ਮੈਂ ਕਿਹਾ ਸੀ ਨਾ, ਮੈਂ ਕਬੂਤਰ ਆਸਮਾਨ ਚ ਉੱਡੀ ਜਾਂਦੇ ਆ ਤਾਂ ਉਹਨਾਂ ਚਿਰ ਵਿਚਾਰੇ ਕਬੂਤਰ ਵਾਲੇ ਵੀ ਤਾਂ ਇਹਨੂੰ ਵੇਖੀ ਜਾਂਦੇ ਕਿ ਨਹੀਂ। ਦੂਜਿਆਂ ਤੇ ਵੀ ਨਿਗਾਹ ਰੱਖਣੀ ਹੁੰਦੀ ਨਾ, ਬਹਿ ਕੇ ਤਾਂ ਦਵਾ ਦੱਸ ਦਈਏ।
ਸਭ ਤੋਂ ਵੱਡੀ ਤਪੱਸਿਆ ਹੈਗੀ ਇਹ।
ਹਾਂ, ਦੂਜੇ ਬੰਦੇ ਫੜਨੇ ਹੁੰਦੇ ਆ, ਆਪਦੇ ਤੇ ਚੱਲ ਕੋਈ ਨਹੀਂ। ਵਾਹ ਵੀ ਵਾਹ, ਮੇਲਾ ਹੀ ਲੱਗਿਆ ਪਿਆ ਅੱਜ ਤਾਂ। ਚੱਕੀ ਫਿਰਦੇ ਛਤਰੀਆਂ ਮੁੰਡੇ ਹੈ ਕਿ ਹੋਰ ਕੁਛ ਹੈ? ਛਤਰੀਆਂ ਹੀ ਬਈ। ਵਾਹ ਵੀ ਵਾਹ, ਲੱਗੇ ਪਏ ਬਾਈ ਵਰਗੇ ਬਾਈ। ਕਿਹੜਾ ਕਿਹੜਾ ਪਿੰਡ ਆ ਬਾਈ ਆਪਣਾ?
ਮੇਰਾ ਪਿੰਡ ਭਿੱਡੀ ਵਾਲਾ ਬਈ।
ਭੀੜੀ ਵਾਲਾ? ਤੂੰ ਤਾਂ ਫਿਰ ਜਾਣਦੇ ਹੋਵੇਂਗਾ ਮੈਨੂੰ।
ਹਾਂਜੀ ਹਾਂਜੀ।
ਤੇ ਬਾਈ ਵਰਗਿਆਂ ਦਾ ਰੋੜਾਂ ਲਈ ਤੇ ਇਹਨਾਂ ਦਾ
ਇਹ ਵੀ ਰੋੜਾ ਬਈ ਆ।
ਸਾਰੇ ਰੋੜਾਂ ਲਈ ਦੇ। ਚਲੋ ਹੋਰ ਚਾਹ ਪਾਣੀ ਦੱਸੋ।
ਬਸ ਮਿਹਰਬਾਨੀ ਜੀ।
ਤੇ ਬਾਈ ਕਿੱਥੋਂ ਆ ਗੱਡੀ ਵਾਲੇ?
ਮਾਰੀ ਬਾਈ ਵੇਖੀ ਮਾੜਾ। ਹੈਲੋ ਮੀਤੇ। ਹੋਰ ਬਾਈ, ਹੋਰ ਵੀ ਮਾਨ ਸਾਹਿਬ।
ਵਧੀਆ ਜੀ ਵਧੀਆ। ਮੇਲਾ ਲੱਗਿਆ ਪਿਆ ਜੀ ਅੱਜ ਪਿੰਡ ਆਦਨੀਆਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਮਲੋਟ, ਬਲਾਕ ਲੰਬੀ।